ਇੱਕ ਹੋਰ ਬਿਮਾਰੀ ਤੁਹਾਨੂੰ ਛੱਡ ਦੋ ਜੇ ਬਚਣਾ। ਘਰ ਚਾਹੇ ਮੂੰਗੀ ਦੀ ਦਾਲ ਤੜਕ ਕੇ 3 ਦਿਨ ਖਾਂਦਾ ਹੋਵੇ, ਜਿਹਦੀ ਕੁੜੀ ਆ ਉਹਨੂੰ ਕਹੋ ਅਸੀਂ ਮੁਰਗੇ ਖਾਣੇ ਆ, ਅਸੀਂ ਬੱਕਰੇ ਖਾਣੇ ਆ। ਘਰ ਸਾਗੇ ਖਾਂਦੇ ਆ ਔਰ ਕਹੇ ਬੱਕਰੇ ਖਾਂਦੇ ਹੋ ਘਰ ਤੁਸੀਂ ਨਿੱਤ। ਕਿਉਂ ਪਾਪ ਕਰਦੇ ਹੋ ਕੁੜੀ ਦੇ ਦਾਨ ਦੇ ਮੌਕੇ ਤੇ? ਜਾਂ ਤਾਂ ਤੂੰ ਕਹਿ ਵੀ ਮੈਂ ਤਾਂ ਮਾਸਾਹਾਰੀ ਹਾਂ, ਮੈਂ ਅੰਨ ਖਾਂਦਾ ਨਹੀਂ। ਤੁਹਾਡੇ ਕੋਲ ਹੈਗੀਆਂ ਚੀਜ਼ਾਂ, ਗਊਆਂ ਹੈਗੀਆਂ ਨਾ, ਗਊ ਭੁੱਖੀ ਮਰ ਜੂਗੀ, 20 ਤਰ੍ਹਾਂ ਦਾ ਮਾਸ ਉਹਦੇ ਮੂਹਰੇ ਰੱਖੋ, ਜੀਭ ਨਹੀਂ ਲਾਊਗੀ ਉਹਨੂੰ, ਭੁੱਖੀ ਮਰ ਜੂਗੀ ਤੜਫ ਕੇ, ਗਊ ਮਾਸ ਨਹੀਂ ਖਾਊਗੀ। ਸ਼ੇਰ ਭੁੱਖਾ ਮਰ ਜੂਗਾ, ਨਾ ਕੜਾਹ ਖਾਊ ਨਾ ਖੀਰ, ਅੰਨ ਨਹੀਂ ਖਾਊਗਾ ਸ਼ੇਰ, ਮਰ ਜੂਗਾ ਭੁੱਖਾ, ਮਾਸ ਖਾਊ। ਹੈ ਤੁਸੀਂ ਤਕੜੇ, ਤੁਸੀਂ ਛੱਡਦੇ ਕੁਛ ਨਹੀਂ। ਆਖੇ ਆਖੋ ਸਤਨਾਮ, ਤੁਸੀਂ ਤਾਂ ਬਹੁਤ ਤਕੜੇ, ਜਿਹੜਾ ਮਿਲ ਗਿਆ ਉਹੀ ਹਜਮ ਹੈ। ਦਾਦੋ ਕੇ ਛੱਡਦੇ ਆਪਾਂ। ਗੁਰਦੁਆਰੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਜਾਊਗਾ, ਘਰ ਵਾਲੀ ਨੂੰ ਹਾਕ ਮਾਰੂਗਾ, ਆਮਲੇਟ ਬਣੇ ਹੈ। ਵਾਹ ਤੁਹਾਡੀ ਸਿੱਖੀ। ਉਹ ਗੁਰਮੁਖੋ, ਇਹਨਾਂ ਗੱਲਾਂ 'ਚ ਕੁਛ ਨਹੀਂ। 36 ਪ੍ਰਕਾਰ ਦੇ ਭੋਜਨ ਦਿੱਤੇ ਹੈ, ਇਹ ਤਾਂ ਤੁਸੀਂ ਨਿਤ ਖਾਓ ਘਰ, ਫਿਰ ਵਿਆਹ ਵਾਲੇ ਤੋਂ ਮੰਗੋ। ਉਧਰ ਭਾਈ ਸਾਹਿਬ ਤਾਂ ਖੜੇ ਇੱਥੇ ਹੱਥ ਬੰਨੀ ਆਨੰਦਾਂ ਤੇ ਕਹਿਣਗੇ, ਸੱਚੇ ਪਾਤਸ਼ਾਹ ਕੁੜੀ ਮੁੰਡੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ। ਕਹਿੰਦਾ ਨਾ ਭਾਈ ਸਾਹਿਬ, ਹਾਂ, ਕੁੜੀ ਮੁੰਡੇ ਤੇ ਮਿਹਰ ਭਰਿਆ ਹੱਥ ਰੱਖਦੀ। 250 ਮੁਰਗਾ ਸੀ ਸਵੇਰੀਓਂ ਵੱਢਿਆ, ਆਖੇ ਆਖੋ ਛੇ ਬੱਕਰੇ ਅਸੀਂ ਕਿੱਕਰਾਂ ਨਾਲ ਟੰਗ ਤੇ, ਤੇਰੇ ਬੱਚੇ ਅਸੀਂ ਛੱਡਣੇ ਨਹੀਂ, ਸਾਡਿਆਂ ਨੂੰ ਮਰਨ ਨਾ ਦੇਈਂ। ਬੀਜੈ ਬਿਖ ਮੰਗੈ ਅੰਮ੍ਰਿਤ ਵੇਖੋ ਇਹ ਨੇ। ਸਾਡੇ ਕਰਮ ਕੀ ਨੇ, ਅਸੀਂ ਮੰਗਦੇ ਕੀ ਹੈ? ਐਸੀ ਗੱਲ ਆ, ਸੁਣੋ ਬਾਣੀ। ਕਲਯੁਗ ਮਹਾਰਾਜ ਬਾਣੀ ਵਿੱਚ ਬਚਨ ਕਰਦੇ ਨੇ, ਦੇਣ ਵਾਲਾ ਸਤ। ਇਹਨੂੰ ਹੋਰ ਤੋਂ ਪੜ੍ਹਨਾ ਬਾਣੀ ਚ, ਸਤੀ ਦੇ ਸੰਤੋਖੀ ਖਾਏ ਤੋ ਨਾਨਕ ਦਰ ਦੀਦਾਰ ਸਮਾਏ। ਦੇਣ ਵਾਲਾ ਦਾਨੀ ਦਾਨ ਸਮਝ ਕੇ, ਲੈਣ ਵਾਲਾ ਸੰਤੋਖੀ ਬਣ ਕੇ। ਸੰਤੋਖ ਹੁੰਦਾ ਜੋ ਮਿਲ ਗਿਆ ਉਹਨੂੰ ਬਹੁਤ ਕਹਿਣਾ, ਇਹ ਸੰਤੋਖ ਹੁੰਦਾ। ਬਹੁਤ ਮਿਲਿਆ ਉਹਨੂੰ ਵੀ ਘੱਟ ਕਹਿਣਾ, ਇਹਦਾ ਨਾਂ ਤ੍ਰਿਸ਼ਨਾ ਹੁੰਦੀ। ਇੱਕ ਮਹਾਂਪੁਰਸ਼ ਕਿਸੇ ਸੇਠ ਦੇ ਘਰ ਜਾਂਦੇ ਸੀ, ਗਏ ਹੋਏ ਸੀ। ਉਹ ਤਾਂ ਸਵੇਰੇ ਅੰਮ੍ਰਿਤ ਵੇਲੇ ਨਾਮ ਜਪਣ। ਉਹ ਸੇਠ ਕਰੀ ਜਾਵੇ, ਬੜਾ ਘਾਟਾ ਪੈ ਗਿਆ, ਬਹੁਤ ਘਾਟਾ ਪੈ ਗਿਆ।
ਉਹ ਮਹਾਂਪੁਰਸ਼ ਸੇਠ ਦੇ ਘਰ ਵਾਲੀ ਨੂੰ ਕਹਿੰਦੇ, ਬੀਬੀ, ਇਹ ਤਾਂ ਹਟਿਆ ਹੀ ਨਹੀਂ ਕਹਿਣ ਤੇ, ਬਹੁਤ ਘਾਟਾ ਕਾਹਦਾ ਪੈ ਗਿਆ? ਕਾਹਦਾ ਪਿਆ ਘਾਟਾ? ਉਹ ਸੇਠ ਦੇ ਘਰ ਵਾਲੀ ਕਹਿੰਦੀ, ਬਾਬਾ ਜੀ, ਵਪਾਰ ਕਰਿਆ ਤਾਂ 5 ਲੱਖ ਬਚਣਾ ਤਾਂ 3 ਲੱਖ ਬਚਿਆ। ਅੱਜ ਕਿਹਾ ਕੁਛ 3 ਲੱਖ ਬਚ ਵੀ ਗਿਆ, ਫੇਰ ਵੀ ਘਾਟਾ। ਇਹ ਤ੍ਰਿਸ਼ਨਾ ਹੈ, ਇਹਨੇ ਨਹੀਂ ਰੱਜਣਾ। ਕੱਲ੍ਹ ਸੁਣਿਆ ਸੀ, ਤ੍ਰਿਸ਼ਨਾ ਨਾ ਜੀਰਣੰ ਵਈ ਮੇਵ ਜੀਰਣੰ। ਭਰਤਰੀ ਵਰਗੇ ਜੋਗੀ ਤੋਂ ਪਾਨ ਦੇ ਥੁੱਕ ਚ ਹੱਥ ਪਵਾਤਾ ਤ੍ਰਿਸ਼ਨਾ ਨੇ। ਇਹ ਨਹੀਂ ਰੱਜਣੀ। ਨਾਲੇ ਅਸੀਂ ਹੁੰਦੇ ਕੀ ਹੈ? ਗੁਰੂ ਗ੍ਰੰਥ ਸਾਹਿਬ ਜੀ ਨੇ ਕਹਿਤਾ, ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ। ਕਿਹਦੀ ਬੁਝੂਗੀ? ਪੁੱਛੋ ਵੀ ਨਾਂ ਦੱਸੋ ਜੀ, ਵਿਰਲਾ ਕਿਹੜਾ ਜਿਹਦੀ ਬੁਝੂਗੀ? ਤੁਸੀਂ ਮੰਨ ਗਏ ਬੁਝਦੀ ਹੈ, ਕਿਹਦੀ? ਫਿਰ ਪੜ੍ਹ ਕੇ ਨਾ ਲੰਘਿਆ ਕਰੋ, ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ। ਨਿੱਤ ਦਾ ਜਵਾਬ ਹੈ ਸੁਖਮਨੀ ਸਾਹਿਬ ਵਿੱਚ। ਸਿਮਰਨ ਕਰਨ ਤੋਂ ਤ੍ਰਿਸ਼ਨਾ ਹਟਦੀ। ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ। ਕਿਉਂ ਹਟਦੀ ਹੈ? ਇਹਦਾ ਜਵਾਬ ਵੀ ਹੈ ਅਗਲੀ ਤੁਕ ਵਿੱਚ। ਸੁਖਮਨੀ ਸਾਹਿਬ ਨੂੰ ਸੁਖਾਲੀ ਨਾ ਸਮਝੋ। ਸਿਮਰਨ ਤੋਂ ਤ੍ਰਿਸ਼ਨਾ ਬੁਝਦੀ ਹੈ, ਕਿਉਂ? ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਗਿਆਨ ਹੋ ਜਾਣਾ, ਇੱਥੇ ਕੁਛ ਵੀ ਮੇਰਾ ਨਹੀਂ ਹੈ। ਅੱਜ ਕੇ ਆਖੋ ਸਤ। ਇਸ ਗਿਆਨ ਤੋਂ ਬਿਨਾਂ ਹੀ ਗੰਢਾਂ ਬੰਨ੍ਹਦੇ ਫਿਰਦੇ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਇਹ ਗਿਆਨ ਨਹੀਂ ਹੈ ਨਾ। ਸਿਮਰਨ ਵਿੱਚੋਂ ਗਿਆਨ ਹੋਊਗਾ। ਇਹ ਨਹੀਂ ਰੱਜ ਆਉਣਾ, ਰੱਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਇ। ਗਿਆਨੀ ਜੀਵੈ ਸਦਾ ਸਦਾ। ਗਿਆਨ, ਗਿਆਨ ਕਿੱਥੋਂ ਆਉਣਾ? ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਪ੍ਰਭ ਕੈ ਸਿਮਰਨ ਸਭ ਕਿਛ ਸਿਝੈ। ਪਤਾ ਲੱਗ ਜਾਣਾ, ਇਹ ਤ੍ਰਿਸ਼ਨਾ ਨਾਲ ਕਦੇ ਰੱਜਿਆ ਨਹੀਂ। ਜੇ ਰੱਜਣਾ ਹੈ ਤਾਂ ਇੱਕ ਤ੍ਰਿਸ਼ਨਾ ਲਾ ਲਓ, ਇੱਕ ਭੁੱਖ ਲਾ ਲਓ ਜੇ ਰੱਜਣਾ। ਸਾਚੇ ਨਾਮ ਕੀ ਲਾਗੈ ਭੂਖ। ਬਸ ਇਹ ਹੈ ਰੱਜ। ਸੋ ਗੁਰਸਿੱਖ ਪਿਆਰਿਓ, ਉਹਨਾਂ ਕੁਕਰਮਾਂ ਤੋਂ ਆਪਾਂ ਬਚੀਏ। ਬੱਚੀ ਨੂੰ ਜੋ ਕੁਝ ਦੇਣਾ, ਸਤ ਦਾਨ ਸਮਝ ਕੇ, ਵਿੱਤ ਦੇ ਮੁਤਾਬਕ। ਜੋ ਕੁਛ ਮਿਲਿਆ ਮੁੰਡੇ ਵਾਲਿਆਂ ਨੂੰ, ਉਹ ਸੰਤੋਖ ਕਰਕੇ ਲਓ, ਬਹੁਤ ਕੁਝ ਮਿਲਿਆ।
ਸਤ ਸੰਤੋਖ ਕਰ ਭਾਉ, ਕੁੜਮ ਕੁੜਮਾਈ ਆਇਆ ਬਲਰਾਮ ਜੀ। ਇਹਦੇ ਵਿੱਚੋਂ ਫੇਰ ਪਿਆਰ ਪੈਦਾ ਹੋਊਗਾ। ਬਲਵੰਤ ਰਾਏ ਜੀ ਕਹਿੰਦੇ, ਕਲਯੁਗ ਦੀ ਚੌਥੀ ਲਾਭ, ਰਾਜ ਕੰਨਿਆ ਕੋ ਵਰੋ, ਸਤ ਧਰਮ ਨੇਮ ਮਨ ਅੰਦਰ ਧਰੋ। ਲੈਣ ਵਾਲਾ ਸੰਤੋਖੀ ਦੇ ਦਾਜ ਦੇਣ ਵਾਲਾ ਦਾਨ ਸਮਝ ਕੇ।